ਹੈਂ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀਂ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਲੱਗੇ, ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਖਾ, ਰਾਜਾ ਸਾਹਿਬ ਦੀ ਸਹੁੰ, ਸਹੁੰ, ਸਹੁੰ ਖਾ। ਖਾਂਦਾ ਨਹੀਂ ਹੁਣ, ਹੈਂ?
ਵੀਡੀਓ ਇੱਧਰ ਹੀ ਰੱਖੀਂ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ। ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਿਲਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ। ਆ ਪਰੌਂਠੇ ਹੀ ਆ। ਹੈਂ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀਂ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਲੱਗੇ, ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਖਾ, ਰਾਜਾ ਸਾਹਿਬ ਦੀ ਸਹੁੰ, ਸਹੁੰ, ਸਹੁੰ ਖਾ। ਖਾਂਦਾ ਨਹੀਂ ਹੁਣ, ਹੈਂ?
ਵੀਡੀਓ ਇੱਧਰ ਹੀ ਰੱਖੀਂ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ। ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਿਲਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ। ਆ ਪਰੌਂਠੇ ਹੀ ਆ। ਹੈਂ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀਂ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਲੱਗੇ, ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਖਾ, ਰਾਜਾ ਸਾਹਿਬ ਦੀ ਸਹੁੰ, ਸਹੁੰ, ਸਹੁੰ ਖਾ। ਖਾਂਦਾ ਨਹੀਂ ਹੁਣ, ਹੈਂ?
ਵੀਡੀਓ ਇੱਧਰ ਹੀ ਰੱਖੀਂ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ। ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਿਲਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ। ਆ ਪਰੌਂਠੇ ਹੀ ਆ। ਹੈਂ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀਂ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਲੱਗੇ, ਤੂੰ ਕਹਿ ਰਾਜਾ ਸਾਹਿਬ ਦੀ ਸਹੁੰ ਖਾ, ਰਾਜਾ ਸਾਹਿਬ ਦੀ ਸਹੁੰ, ਸਹੁੰ, ਸਹੁੰ ਖਾ। ਖਾਂਦਾ ਨਹੀਂ ਹੁਣ, ਹੈਂ?
ਵੀਡੀਓ ਇੱਧਰ ਹੀ ਰੱਖੀਂ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ। ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਿਲਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ। ਆ ਪਰੌਂਠੇ ਹੀ ਆ।
ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਕੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਕੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਕੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਕੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ।
ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸ ਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸ ਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸ ਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸ ਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ।
ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਮੈਂ ਇੱਧਰ ਹੀ ਰੱਖੀ ਸਾਰੀ, ਠੀਕ ਆ।
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹਨੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ।
ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਜਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਜਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਜਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਜਿਸਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ।
ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸੇ ਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸੇ ਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ ਯਾਰ।
ਪਰੌਂਠੇ ਕਿਹੜੇ ਖਵਾਈਏ ਇਹਨੂੰ?
ਆ ਪਰੌਂਠੇ ਹੀ, ਆ ਪਰੌਂਠੇ ਹੀ, ਪਰੌਂਠੇ ਹੀ ਮਿਲਦੇ ਆ, ਆ ਪਰੌਂਠੇ ਹੀ ਆ। ਹੈ ਭਾਜੀ, ਉਹਦੇ ਇਹ ਹਨਾ।
ਵਿੱਚ ਨਾ ਲੈ ਕਿਸੇ ਨੇ ਉਹਦੀ ਫੋਟੋ।
ਨਾ ਨਾ, ਇਹਨੇ ਉਹਦੇ ਨੇ ਸਾਡੀ ਜ਼ਿੰਦਗੀ ਖਰਾਬ। 25 ਲੱਖ ਰੁਪਈਆ ਕਿਹਦੀ ਸਹੁੰ ਖਾ ਕੇ ਲੈਂਦਾ ਸੀ? ਇੱਧਰ ਨੂੰ ਮੂੰਹ ਕਰੀ, ਸਹੁੰ ਤਾਂ ਖਾ ਇੱਕ ਵਾਰੀ। ਤੂੰ ਘਰ ਆਇਆ ਸਾਹਿਬ ਦੀ ਸਹੁੰ ਲੱਗੇ, ਤੂੰ ਘਰ ਆਇਆ ਸਾਹਿਬ ਦੀ ਸਹੁੰ ਖਾ, ਰਾਇਆ ਸਾਹਿਬ ਦੀ ਸਹੁੰ, ਸਹੁੰ ਸਹੁੰ ਖਾ। ਖਾਂਦਾ ਨਹੀਂ ਹੁਣ ਹੈਂ?
ਵੀਡੀਓ ਇੱਧਰ ਹੀ ਰੱਖੀ ਸਾਰੀ, ਠੀਕ ਆ?
ਹੁਣ ਨਹੀਂ ਖਾਂਦਾ, ਖਾ ਲਾ। ਇੱਧਰ ਬੁਗੇ, ਇਹਨੂੰ ਪਰੌਂਠੇ ਪਰੌਂਠੇ ਖਾ।